ਅੱਜ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ, ਬਹੁਤ ਹੀ ਸਤਿਕਾਰਯੋਗ ਅਨੰਦਪੁਰ ਸਾਹਿਬ ਤੋਂ member of parliament, Congress party ਦੇ ਵਰਿਸ਼ਠ ਲੀਡਰ ਮਨੀਸ਼ ਤਿਵਾੜੀ ਜੀ, ਨਾਭਾ ਸਾਹਿਬ, ਸਾਡੇ ਸਾਰੇ ਹੀ ਸਤਿਕਾਰਯੋਗ ਅਮਿਤ ਵਿਜ ਜੀ, ਗੋਲਡੀ ਜੀ, ਜਲਾਲਪੁਰ ਸਾਹਿਬ ਤੇ ਸਾਰੇ ਸਾਥੀਗਣ, ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ, ਅਸੀਂ ਦੋ ਸਾਡੇ ਪੁਰਾਣੇ ਸਾਥੀਆਂ ਨੂੰ, ਜਿਨ੍ਹਾਂ ਨੇ ਅੱਜ ਘਰ ਵਾਪਸੀ ਕੀਤੀ ਹੈ, ਇੱਕ ਤਾਂ ਲਵ ਕੁਮਾਰ ਗੋਲਡੀ ਜੀ, ਸਾਡੇ ਦੋ ਵਾਰ ਦੇ ਸਾਬਕ ਐਮਐਲਏ, ਔਰ ਦੂਜੇ ਸਾਡੇ ਬੀਰਮੀ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਹੜੇ ਰਹੇ। ਉਹ ਦੋਨੇ ਕਿਉਂਕਿ ਉਹਨਾਂ ਦੀ ਵਿਚਾਰਧਾਰਾ ਕਾਂਗਰਸ ਦੀ ਸੀ, ਸੋ ਉਹਨਾਂ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਜਿਹੜਾ ਸਾਥ ਦੇਣ ਦਾ ਫੈਸਲਾ ਕੀਤਾ। ਮੈਂ ਅੱਜ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਦੋਨਾਂ ਸਾਥੀਆਂ ਨੂੰ ਜੀ ਆਇਆਂ ਕਹਿੰਦਾ ਤੇ welcome ਕਹਿੰਦਾ। ਦੂਸਰੀ, ਕਿਉਂਕਿ ਤੁਹਾਨੂੰ ਪਤਾ ਹੀ ਕਿ ਦੋ ਹਜ਼ਾਰ ਚੌਦਾਂ ਚ ਬੀਰਮੀ ਸਾਹਿਬ ਪਾਰਟੀ ਛੱਡ ਗਏ ਸਨ। ਇਹ ਅੱਜ ਕੱਲ ਦੇ ਲੋਕਾਂ ਦੇ ਨਾਲ ਛੱਡਣ ਵਾਲਾ ਨਹੀਂ ਹੈ ਕਿ ਰਾਤ ਨੂੰ ਛੱਡ ਕੇ ਕੱਲ ਦੂਸਰੀ ਪਾਰਟੀ ਜੁਆਇਨ ਹੋ ਗਏ, ਪਰਸੋਂ ਦੂਸਰੀ ਪਾਰਟੀ ਜੁਆਇਨ ਹੋ ਗਏ। ਦੋ ਹਜ਼ਾਰ ਚੌਦਾਂ ਚ ਕੋਈ ਇਸ ਤਰ੍ਹਾਂ ਦੀ ਮਜਬੂਰੀ ਬਣਾਤੀ ਸੀ ਉਸ ਵੇਲੇ ਦੀ ਸਰਕਾਰ ਨੇ, ਛੱਡ ਕੇ ਗਏ ਸਨ ਛੇ ਮਹੀਨੇ ਵਾਸਤੇ ਪਾਰਟੀ ਨੂੰ, ਔਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਉਸ ਪਾਰਟੀ ਤੋਂ, ਅਕਾਲੀ ਦਲ ਤੋਂ, ਔਰ ਫਿਰ ਅੱਜ ਤੱਕ ਇਹਨਾਂ ਨੇ ਹਮੇਸ਼ਾ ਸੋਸ਼ਲ ਜਿਹੜਾ ਵਰਕ ਸੀਗਾ ਜਾਂ ਆਪਦੇ ਇਲਾਕੇ ਦੀ ਸੇਵਾ ਕਰਦੇ ਰਹੇ ਨਿਰੰਤਰ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ, ਲੁਧਿਆਣਾ ਤੋਂ। ਸੋ ਉੱਥੇ ਲੋਕਾਂ ਦੀ ਸੇਵਾ ਕਰਦੇ ਰਹੇ ਆਰਗੇਨਾਈਜੇਸ਼ਨ ਦੇ ਰਾਹੀਂ, ਆਪਦੇ ਰਾਹੀਂ, ਨਿੱਜੀ ਆਪਦੇ ਜਿਹੜੇ ਲੋਕਾਂ ਨਾਲ ਸੰਬੰਧ ਸੀ। ਤੇ ਉਸ ਤੋਂ ਬਾਅਦ ਫਿਰ ਅੱਜ ਇਹ ਫੈਸਲਾ ਲਿਆ ਕਿ ਮੈਂ ਹੁਣ ਕਾਂਗਰਸ ਪਾਰਟੀ ਨੂੰ, ਵਿਚਾਰਧਾਰਾ ਤਾਂ ਉਹੀ ਸੀ, ਕਿ ਇਸ ਸਮੇਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਦੁਬਾਰਾ ਫਿਰ ਚੁੱਕਣ ਦਾ ਫੈਸਲਾ ਲਿੱਤਾ। ਇਸੇ ਤਰ੍ਹਾਂ ਹੀ ਗੋਲਡੀ ਜੀ ਹੈ। ਮੈਂ ਇਸ ਕਰਕੇ ਬਰੀਫ ਕਰ ਰਿਹਾ ਹਾਂ ਕਿਉਂਕਿ ਜਿਸ ਪ੍ਰਕਾਰ ਦੀਆਂ ਅੱਜ ਕੱਲ ਲੋਕਾਂ ਦੀਆਂ ਲਾਲਚ ਹੋ ਗਿਆ ਹੈ ਰਾਜਨੀਤਿਕ ਦਾ, ਕਿ ਰਾਤ ਨੂੰ ਕੁਝ ਹੋਰ ਔਰ ਸਵੇਰ ਕੁਝ ਹੋਰ, ਔਰ ਸਵੇਰ ਕੋਈ ਓਪਰਚੁਨਿਟੀ ਆ ਗਈ ਤਾਂ ਫਿਰ ਹੋਰ।
ਔਰ ਲੋਕ ਸੱਤਾਧਾਰੀ ਸਰਕਾਰਾਂ ਦੇ ਵੱਲ ਅੱਜ ਕੱਲ੍ਹ ਜਾ ਰਹੇ ਨੇ, ਜਿਨ੍ਹਾਂ ਨੂੰ ਲੋਕਾਂ ਨੂੰ ਲੱਗਦਾ ਕਿ ਸਾਨੂੰ ਇੱਥੋਂ ਤਾਕਤ ਮਿਲ ਜੇ। ਤੇ ਲਵ ਕੁਮਾਰ ਗੋਲਡੀ ਜੀ ਵੀ ਜਿਹੜੇ ਸਾਡੇ ਦੋ ਵਾਰੀ ਦੇ ਐਮਐਲਏ ਰਹੇ ਕਾਂਗਰਸ ਪਾਰਟੀ ਤੋਂ, ਔਰ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਦੋਂ ਪਾਰਟੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ, ਇਹ ਉਹਨਾਂ ਦੇ ਨਾਲ ਕਿਉਂਕਿ ਪਿਆਰ ਹੋਣ ਦੇ ਕਰਕੇ ਉਹਨਾਂ ਨੇ ਇਹਨਾਂ ਨੂੰ ਬਾਈ ਇਲੈਕਸ਼ਨ ਇਹ ਸਮਝਦੇ ਸੀ ਕਿ ਲੜਾਇਆ, ਇਹ ਨਾਲ ਚਲੇ ਗਏ। ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾਈ ਸੀ, ਲੇਕਿਨ ਕੋਈ ਚੁਣਾਵ ਨਹੀਂ ਇਹਨਾਂ ਨੇ ਕਿਸੇ ਪ੍ਰਕਾਰ ਦਾ ਲੜਿਆ। ਲੇਕਿਨ ਇੱਕ ਕਿਉਂਕਿ ਕਾਫੀ ਦੇਰ ਤੋਂ ਸੰਬੰਧ ਸਨ, ਉਸ ਤੋਂ ਬਾਅਦ ਇਹ ਨਿਰੰਤਰ ਮਨੀਸ਼ ਤਿਵਾੜੀ ਜੀ ਦੇ ਨਾਲ ਪਾਰਟੀ ਦੇ ਇੱਧਰ ਉੱਧਰ ਪ੍ਰੋਗਰਾਮਾਂ ਤੇ ਪਹੁੰਚ ਜਾਂਦੇ ਸੀ, ਕਿਉਂਕਿ ਮਨ ਦੇ ਵਿੱਚ ਕਾਂਗਰਸ ਪਾਰਟੀ ਸੀ। ਤੇ ਅੱਜ ਉਹਨਾਂ ਨੇ ਫੈਸਲਾ ਅਸੀਂ ਸਾਰਿਆਂ ਨੇ ਕੀਤਾ ਕਿ ਕਿਉਂ ਨਾ ਦੁਬਾਰੇ ਪਾਰਟੀ ਦੇ ਅੰਦਰ ਉਹਨਾਂ ਨੂੰ ਰੀਜੁਆਇਨਿੰਗ ਕਰਾਈ ਜਾਵੇ। ਸੋ ਅਸੀਂ ਇਹਨਾਂ ਦੋਨਾਂ ਸਾਥੀਆਂ ਨੂੰ, ਯਾਦਵ ਸਾਹਿਬ ਜੀ ਦੀ ਪ੍ਰੈਜ਼ੈਂਸ ਤੇ ਮਨੀਸ਼ ਤਿਵਾੜੀ ਜੀ ਤੇ ਤਮਾਮ ਸਾਡੇ ਵਰਿਸ਼ਟ ਲੀਡਰ ਸਾਹਿਬਾਨ, ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਵੀ ਆਏ ਨੇ, ਅਸੀਂ ਉਹਨਾਂ ਸਾਰੇ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਇਹਨਾਂ ਨੂੰ ਦੁਬਾਰਾ ਜੀ ਆਇਆਂ ਕਹਿੰਦੇ ਹਾਂ ਔਰ ਦੁਬਾਰਾ ਅੱਜ ਇਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਅੱਜ ਅਸੀਂ ਇਹਨਾਂ ਨੂੰ ਦੇਵਾਂਗੇ ਔਰ ਕਾਂਗਰਸ ਪਾਰਟੀ ਜੁਆਇਨ ਕਰਾਉਣੇ। ਸੋ ਅੱਜ ਦਾ ਬਾਰੇ ਇਹੀ ਬਰੀਫ ਸੀਗਾ। ਹੋਰ ਕੋਈ ਕਿਸੇ ਦਾ ਕੋਈ ਸਵਾਲ ਜਵਾਬ ਹੈਗਾ ਜਾਂ you want to say something sir? ਆ ਜੁਆਇਨ ਕਰ ਗੋਲਡੀ ਜੀ, ਕਰੋ ਕਰੋ ਸਰ, ਤੁਸੀਂ ਤੁਸੀਂ ਕਰੋ ਸਰ। Welcome ਜੀ ਗੋਲਡੀ ਜੀ।
Thank you sir.
ਇੱਥੇ ਵਿਚਾਲੇ ਆ ਜਾਓ ਸਭ ਇੱਥੇ। ਚਲੋ ਚਲੋ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਦਵਿੰਦਰ ਯਾਦਵ ਜੀ, ਇੰਚਾਰਜ ਸਾਡੇ ਪੰਜਾਬ ਦੇ ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਮੇਰੇ brother member parliament Manish Tiwari ji, M P ਸਾਹਿਬ ਸਰਦਾਰ ਅਮਰ ਸਿੰਘ ਜੀ ਐਮਪੀ ਸਾਹਿਬ, ਹੋਰ ਸਾਡੇ ਸਾਰੇ ਸਾਥੀਗਣ, ਗੋਲਡੀ ਜੀ ਮੇਰੇ ਨਾਲ ਬੈਠੇ ਨੇ, ਅੱਜ ਉਹ ਵੀ ਸਾਡੇ ਨਾਲ ਆਏ ਨੇ, ਜੁਗਲ ਕਿਸ਼ੋਰ ਜੀ, ਤੇ ਨਾਂ ਨਾ ਲਵਾਂ ਮਾਫ ਕਰਨਾ, ਪ੍ਰੈਸ ਦੇ ਮੈਂਬਰ ਸਾਹਿਬਾਨ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਅੱਜ ਕਾਂਗਰਸ ਪਾਰਟੀ ਦਾ, ਸਪੈਸ਼ਲੀ ਜਿਹੜੀ ਟੀਮ ਸਾਡੀ ਇੱਥੇ ਬੈਠੀ ਹੈ, ਪਲੱਸ ਰਾਹੁਲ ਜੀ, ਸੋਨੀਆ ਜੀ, ਖੜਗੇ ਸਾਹਿਬ, ਇਹਨਾਂ ਦੇ ਸਦਕਾ ਅੱਜ ਲੰਬੇ ਅਰਸੇ ਬਾਅਦ, ਕੋਈ ਦਸ ਸਾਲ ਦਾ ਵਕਤ ਵਕਫਾ ਹੋ ਗਿਆ, ਅੱਜ ਮੈਨੂੰ ਬਾਅਦ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ ਪਾਰਟੀ ਦੀ ਸੇਵਾ ਕਰਨ ਦਾ। ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਦਾ ਵਾਅਦਾ ਵੀ ਕਰਦਾ ਕਿ ਜਿਸ ਤਰ੍ਹਾਂ ਪਿਛਲੇ ਬੱਤੀ ਤੇਤੀ ਸਾਲ ਪਾਰਟੀ ਦੀ ਸੇਵਾ ਕੀਤੀ ਸੀ, ਉੱਨੀ ਸੌ ਛਿਆਸੀ ਤੋਂ ਲੈ ਕੇ, ਜਦੋਂ ਟੈਰੋਰਿਜ਼ਮ ਸੀ, ਕੋਈ ਪੰਜਾਬ 'ਚ ਆਉਂਦਾ ਨਹੀਂ ਸੀ, ਉਹਨਾਂ ਦਿਨਾਂ ਦੇ ਵਿੱਚ ਆ ਕੇ ਮੈਂ ਸਰਦਾਰ ਬੇਅੰਤ ਸਿੰਘ ਜੀ ਪ੍ਰੈਜ਼ੀਡੈਂਟ ਹੁੰਦੇ ਸੀ ਜਿਹੜੇ ਪੰਜਾਬ ਪ੍ਰਦੇਸ਼ ਦੇ, ਉਦੋਂ ਲੈ ਕੇ ਬਾਨਵੇਂ ਤੱਕ ਰਾਤ ਦਿਨ ਅਸੀਂ ਪੂਰਾ ਪੰਜਾਬ ਦਾ ਟੂਰ ਕਰਦੇ ਰਹੇ। ਉਹਨਾਂ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਇੱਕ ਮਜਬੂਰੀ ਐਸੀ ਸੀ, ਮੈਂ ਬਿਆਨ ਨਹੀਂ ਕਰਨੀ ਚਾਹੁੰਦਾ, ਬਟ ਉਸ ਕਰਕੇ ਮੈਨੂੰ ਥੋੜ੍ਹੇ ਅਰਸੇ ਲਈ ਜਾਣਾ ਪਿਆ ਸੀ। ਇੱਕ ਮੇਰੀ ਬੇਟੀ ਦੀ ਸ਼ਾਦੀ ਸੀ ਉਹਨਾਂ ਦਿਨਾਂ ਦੇ ਵਿੱਚ, ਇਸ ਵਾਸਤੇ ਮੈਂ ਛੇ ਮਹੀਨੇ ਬਾਅਦ ਰਿਜ਼ਾਈਨ ਕਰ ਘਰ ਬੈਠ ਗਿਆ ਸੀ। ਜਿੰਨੀ ਵੀ ਸੇਵਾ ਹੋ ਹੋ ਸਕੀ ਇੰਡੀਪੈਂਡੈਂਟਲੀ ਮੈਂ ਕਰਦਾ ਰਿਹਾ, ਪਰ ਮੈਨੂੰ ਬਹੁਤ ਆਫਰਾਂ ਆਈਆਂ ਇੱਧਰੋਂ ਉੱਧਰੋਂ, ਮੈਂ ਨਹੀਂ ਕਿਤੇ ਗਿਆ। ਅੱਜ ਮਨੀਸ਼ ਜੀ ਮੈਨੂੰ ਫੜ ਕੇ ਲੈ ਕੇ ਆਏ ਨੇ ਔਰ ਮੈਂ ਸਾਰੀ ਹਾਈ ਕਮਾਂਡ ਦਾ ਧੰਨਵਾਦੀ ਹਾਂ ਕਿ ਮੈਨੂੰ ਦੁਬਾਰਾ ਮੌਕਾ ਦਿੱਤਾ ਹੈ ਔਰ I will not leave any stone unturned to make sure we win ਤੇਰਾਂ ਦੀ ਤੇਰਾਂ ਸੀਟ ਵੇਲੇ ਅਸੀਂ ਜਿੱਤ ਕੇ ਝੋਲੀ ਪਾਵਾਂਗੇ। ਜਿੱਥੇ ਮੇਰੀ ਡਿਊਟੀ ਲੱਗੂਗੀ, ਉਹ ਤਾਂ ਮੇਰੀ ਪਰਸਨਲ ਗਰੰਟੀ ਹੈ, ਜਿਤਾ ਕੇ ਭੇਜਾਂਗੇ ਉੱਥੋਂ। ਬਹੁਤ ਬਹੁਤ ਧੰਨਵਾਦ।
ਗੋਲਡੀ ਜੀ, ਜੁਗਲ ਜੀ, ਤੁਸੀਂ ਉਧਰ ਨੂੰ ਹੋ ਜਾਓ।
ਗੋਲਡੀ ਜੀ ਆ ਜਾਓ, ਆ ਜਾਓ, ਆ ਜਾਓ ਅੱਗੇ।
ਸਤਿਕਾਰਯੋਗ ਸਾਡੇ ਇੰਚਾਰਜ ਯਾਦਵ ਸਾਹਿਬ, ਸਾਡੇ ਸਤਿਕਾਰਯੋਗ ਪ੍ਰਧਾਨ ਜੀ,
ਆਮ ਵੈਰੀ ਸੌਰੀ ਜੀ, ਇੱਕ ਮੈਂ ਕਾਕਾ ਰਣਦੀਪ ਸਿੰਘ ਦਾ ਨਾਂ ਲੈਣਾ ਭੁੱਲ ਗਿਆ। ਮੇਰੇ ਬੜੇ ਪਿਆਰੇ ਮਿੱਤਰ ਨੇ, ਇਹਨਾਂ ਨੇ ਮੇਰੇ ਲਈ ਜੋ ਕੀਤਾ ਮੈਂ ਕਦੇ ਜ਼ਿੰਦਗੀ ਨਹੀਂ ਭੁੱਲ ਸਕਦਾ। ਆਮ ਸੋ ਸੌਰੀ ਕਿ ਮੈਂ ਨਾਂ ਨਹੀਂ ਲੈ ਪਾਇਆ।
ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਜੀ ਔਰ ਸਰਦਾਰ ਅਮਰ ਸਿੰਘ ਜੀ
ਦਵਿੰਦਰ ਜੀ।
ਔਰ ਸਤਿਕਾਰਯੋਗ ਸਾਡੇ ਸਾਥੀ ਐਮਐਲਏ ਸਾਹਿਬਾਨ ਜਿਹੜੇ ਮੇਰੇ ਨਾਲ ਉਸ ਟਾਈਮ ਐਮਐਲਏ ਰਹੇ ਹੈ, ਕਾਕਾ ਜੀ, ਗੋਲਡੀ ਜੀ, ਜੁਗਲ ਕਿਸ਼ੋਰ ਸ਼ਰਮਾ ਜੀ ਔਰ ਬਹੁਤ ਸਤਿਕਾਰਯੋਗ ਸਾਡੇ ਬੀਰਮੀ ਸਾਹਿਬ, ਅੱਜ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਟਾਈਮ ਕਾਂਗਰਸ ਪਾਰਟੀ ਤੋਂ ਐਜ਼ ਏ ਚੀਫ ਮਿਨਿਸਟਰ ਹਟਾਇਆ ਸੀ, ਉਸ ਟਾਈਮ ਅਸੀਂ ਉਹਨਾਂ ਦੇ ਨਾਲ ਜਿਹੜੇ ਆ ਹਟ ਗਏ ਸੀ ਪਿੱਛੇ ਕਾਂਗਰਸ ਪਾਰਟੀ ਤੋਂ, ਤੇ ਜਦੋਂ ਉਹਨਾਂ ਨੇ ਵਾਪਸ ਦੁਬਾਰਾ ਬੀਜੇਪੀ 'ਚ ਜਾਣ ਦਾ ਜਿਹੜਾ ਹੈਗਾ ਫੈਸਲਾ ਲਿਆ ਤੇ ਅਸੀਂ ਉਸ ਤੋਂ ਅੜਿੱਗ ਹੋ ਕੇ ਵਾਪਸ ਪਿੱਛੇ ਆਪਣੀ ਪਾਰਟੀ 'ਚ ਆ ਕੇ ਆਪਣੀ ਪਾਰਟੀ 'ਚ ਆਉਣਾ ਬਿਹਤਰ ਸਮਝਿਆ। ਸੋ ਅਸੀਂ ਕਾਫੀ ਸਮੇਂ ਤੋਂ ਮਨੀਸ਼ ਤਿਵਾੜੀ ਜੀ ਦੇ ਨਾਲ ਐਜ਼ ਏ ਮੈਂਬਰ ਪਾਰਲੀਮੈਂਟ ਉਹਨਾਂ ਦੇ ਹਲਕੇ 'ਚ ਗੜ੍ਹਸ਼ੰਕਰ 'ਚ ਕਾਫੀ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਉੱਥੇ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਔਰ ਇਹਨਾਂ ਦਾ ਕੰਮਕਾਰ ਕਾਂਗਰਸ ਪਾਰਟੀ ਦਾ ਦੇਖਦੇ ਰਹੇ। ਔਰ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਜੀ ਦਾ ਔਰ ਸਾਡੇ ਪ੍ਰਧਾਨ ਜੀ ਦਾ, ਰਾਜਾ ਵੜਿੰਗ ਜੀ ਦਾ ਔਰ ਮਨੀਸ਼ ਤਿਵਾੜੀ ਜੀ ਦਾ, ਕਿ ਇਹਨਾਂ ਨੇ ਵਾਪਸ ਸਾਨੂੰ ਬਿਹਤਰ ਸਮਝਿਆ ਕਿ ਅਸੀਂ ਪਾਰਟੀ ਦੇ ਵਿੱਚ ਆ ਕੇ ਦੁਬਾਰਾ ਜਿਹੜੀ ਹੈਗੀ ਉਹ ਸੇਵਾ ਕਾਂਗਰਸ ਪਾਰਟੀ ਦੀ ਕਰ ਸਕੀਏ। ਔਰ ਅਸੀਂ ਯਕੀਨ ਦਿਵਾਉਂਦੇ ਵੀ ਅਸੀਂ ਕੋਈ ਵੀ ਜਿਹੜਾ ਗੜ੍ਹਸ਼ੰਕਰ ਤੋਂ ਖਾਸ ਤੌਰ ਤੇ ਅਸੀਂ ਕੋਈ ਵੀ ਜਿਹੜਾ ਸਟੋਨ ਹੈਗਾ ਅਨਟਰਨ ਨਹੀਂ ਛੱਡਾਂਗੇ, ਜਿਹੜਾ ਮਨੀਸ਼ ਤਿਵਾੜੀ ਜੀ ਨੂੰ ਆਪਾਂ ਉੱਥੋਂ ਜਿਤਾ ਕੇ ਭੇਜੀਏ ਔਰ ਵਧੀਆ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਗਾਂਹ ਤੋਂ ਵੀ ਐਸੇ ਢੰਗ ਨਾਲ ਸੇਵਾ ਕਰ ਸਕੀਏ। ਮੈਂ ਦੋ ਵਾਰ ਕਾਂਗਰਸ ਪਾਰਟੀ ਤੋਂ ਬਤੌਰ ਐਮ ਐਲ ਏ ਰਿਹਾ, ਦੋ ਵਾਰ ਮੇਰੇ ਫਾਦਰ ਸਾਹਿਬ ਕਾਂਗਰਸ ਪਾਰਟੀ ਦੇ ਐਮ ਐਲ ਏ ਰਹੇ ਹੈ। ਨੱਬੇ 'ਚ ਉਹਨਾਂ ਦੀ ਡੈਥ ਤੋਂ ਬਾਅਦ ਮੈਂ ਸਿਆਸਤ 'ਚ ਆਇਆ ਤੇ ਕਾਂਗਰਸ ਪਾਰਟੀ ਨੇ ਮੇਰੀ ਬਾਂਹ ਫੜੀ ਸੀ ਤੇ ਉਹਨਾਂ ਨੇ ਸਾਨੂੰ ਅੱਗੇ ਲਾ ਕੇ ਤੇ ਅੱਜ ਇਸ ਸ਼ੋਹਰਤ 'ਤੇ ਅਸੀਂ ਪਹੁੰਚੇ ਹਾਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਵੜਿੰਗ ਸਾਹਿਬ, ਹੁਣ ਗੜ੍ਹਸ਼ੰਕਰ ਚ ਟਿਊਨਿੰਗ ਕਿਵੇਂ ਬਣੂਗੀ? ਅਮਰਪ੍ਰੀਤ ਲਾਲੀ ਵੀ ਨੇ।
ਹਾਂਜੀ, ਅਮਰਪ੍ਰੀਤ ਲਾਲੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹ ਸਾਡਾ ਕੰਟੈਸਟਡ ਕੈਂਡੀਡੇਟ ਹੈ ਐਂਡ ਬਹੁਤ ਮਿਹਨਤੀ ਨੌਜਵਾਨ ਸਾਥੀ ਹੈ। ਟਿਊਨਿੰਗ ਦਾ ਤਾਂ ਕੋਈ ਸਾਡੇ ਹੁਣ ਮੁਕਤਸਰ ਦੇ ਵਿੱਚ, ਗਿੱਦੜਬਾਹਾ ਦੇ ਵਿੱਚ, ਹਰ ਹਲਕੇ ਦੇ ਵਿੱਚ ਚਾਰ ਚਾਰ ਪੰਜ ਪੰਜ ਸਾਥੀ ਹੈ ਜਿਹੜੇ ਬਹੁਤ ਤਕੜੇ ਹੋ ਕੇ ਕਾਂਗਰਸ ਨੂੰ ਮਜ਼ਬੂਤ ਕਰਦੇ, ਪਰ ਅਮਰਪ੍ਰੀਤ ਲਾਲੀ ਸਾਡਾ ਉੱਥੇ ਰਿਪਰੈਜ਼ੈਂਟ ਕਰਦਾ ਕਾਂਗਰਸ ਪਾਰਟੀ ਨੂੰ ਹੈਗਾ। ਸੋ ਟਿਊਨਿੰਗ ਮਤਲਬ ਟਿਊਨਿੰਗ ਕਿਤੇ ਨਹੀਂ ਕੋਈ ਦਿੱਕਤ।
ਵੜਿੰਗ ਸਾਹਿਬ, ਇਹਨਾਂ ਨੇ ਕਿਹਾ ਕਿ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਤੋਂ ਮਨੀਸ਼ ਜੀ ਨੂੰ ਜਿਤਾ ਕੇ ਭੇਜਾਂਗੇ। ਮਨੀਸ਼ ਜੀ ਅਨੰਦਪੁਰ ਸਾਹਿਬ ਹੀ ਲੜਨਗੇ ਜਾਂ ਲੁਧਿਆਣਾ ਵੀ ਹੁਣ ਖਾਲੀ ਹੋ ਗਿਆ ਤੁਹਾਡਾ? ਲੁਧਿਆਣਾ ਇਹਨਾਂ ਦੀ ਪੁਰਾਣੀ ਸੀਟ ਹੈ।
ਸੋ ਵੈਸੇ ਤਾਂ ਇਹ ਮਨੀਸ਼ ਜੀ ਦੱਸ ਸਕਦੇ, ਪਰ ਵੈਸੇ ਮੈਂ ਤੁਹਾਨੂੰ ਮਨੀ- ਵੇਖੋ, ਸਾਡੇ ਸਿਟਿੰਗ ਐਮਪੀ ਨੇ ਉੱਥੋਂ ਅਲਟੀਮੇਟਲੀ ਜਿਹੜਾ, ਨਹੀਂ ਨਹੀਂ ਨਹੀਂ, ਸੁਣੋ, ਇਹ ਕਈ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਂ ਹੀ ਦੱਸ ਦਿੰਦਾ।
ਵਿਧਾਨ ਸਭਾ ਦੇ।
ਦਵਿੰਦਰ ਜੀ ਬੈਠੇ ਹੈ, ਅ, ਉਹਨਾਂ ਦੀ ਇਜਾਜ਼ਤ ਦੇ ਨਾਲ। ਕਾਂਗਰਸ ਪਾਰਟੀ ਦੇ ਵਿੱਚ ਬਹੁਤ ਡਿਸਪਲਿਨ ਪਾਰਟੀ ਹੈ ਔਰ ਬਹੁਤ ਸਭ ਤੋਂ ਇੱਕ ਸੌ ਅਠੱਤੀ ਵਰੇ ਪੁਰਾਣੀ ਪਾਰਟੀ ਹੈ। ਇਹਦਾ ਇੱਕ ਕਲਚਰ ਹੈ, ਇੱਕ ਸਿਸਟਮ ਹੈ। ਇਹ ਨਹੀਂ ਹੈ ਕਿ ਭਾਜਪਾ ਦਾ ਰਾਜ ਹੈ ਤੇ ਭਾਜਪਾ ਦੇ ਪ੍ਰਧਾਨ ਨੂੰ, ਸੁਨੀਲ ਕੁਮਾਰ ਜਾਖੜ ਜੀ ਨੂੰ ਇਹ ਪਤਾ ਹੀ ਨਹੀਂਗਾ ਵੀ ਜੁਆਇਨ ਕਿਹਨੇ ਕਰਨਾ ਹੈ।
ਕਦੇ ਕਦੇ ਇਹ ਹੁੰਦਾ, ਪਤਾ ਹੀ ਨਹੀਂ ਲੱਗਦਾ ਵੀ ਜੁਆਇਨ ਕਿਹਨੇ ਕਰਨਾ, ਉੱਥੋਂ ਲੱਗਦਾ। ਕਾਂਗਰਸ ਪਾਰਟੀ 'ਚ ਇੱਕ ਡਿਸਪਲਿਨ ਹੈਗਾ। ਇਹ ਅਨੰਦਪੁਰ ਸਾਹਿਬ ਦੇ ਮੈਂਬਰ ਆਫ ਪਾਰਲੀਮੈਂਟ ਨੇ। ਸੁਭਾਵਿਕ ਤੌਰ ਤੇ ਹੁੰਦਾ ਕਿ ਜਿਹੜਾ ਉੱਥੇ ਚੁਣਾਵ ਲੜਿਆ ਹੁੰਦਾ ਹੈ, ਉਹਨੇ ਹੀ ਦੁਬਾਰੇ ਉੱਥੋਂ ਚੁਣਾਵ ਲੜਨਾ ਹੁੰਦਾ ਹੈ। ਪਰ ਇਹ ਜਿਹੜਾ ਫੈਸਲਾ ਹੈ, ਮਤਲਬ ਕਿ ਮੈਂ ਤੁਹਾਨੂੰ ਸੁਭਾਵਿਕ ਤੌਰ ਤੇ ਐਦਾਂ ਹੀ ਫੈਸਲਾ ਹੁੰਦਾ, ਉਹ ਉੱਥੋਂ ਹੀ ਲੜਦਾ ਹੈ। ਅਲਟੀਮੇਟਲੀ ਫੈਸਲਾ ਜਦੋਂ ਚਿੱਠੀ ਆ ਜਾਂਦੀ ਹੈ, ਉਹ ਸਾਡੀ ਲਿਸਟ ਆ ਜਾਂਦੀ ਹੈ, ਉਹਦੇ ਵਿੱਚ ਬਿਲਕੁਲ ਕਲੈਰਿਟੀ ਆ ਜਾਂਦੀ ਹੈ ਵੀ ਕਿਹੜਾ ਵਿਅਕਤੀ ਕਿੱਥੋਂ ਚੁਣਾਵ ਲੜ ਰਿਹਾ। ਸੋ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਇਹ ਸਭ ਤਮਾਮ ਲੋਕ ਨੇ, ਜਿੱਥੋਂ ਇਹ ਲੜੇ ਨੇ ਉੱਥੋਂ ਹੀ ਰਿਪਰੈਜ਼ੈਂਟ ਕਰਨਗੇ। ਪਰ ਅਲਟੀਮੇਟਲੀ ਜਿਹੜਾ ਫੈਸਲਾ ਹੈ ਉਹ ਮੈਂ ਨਹੀਂ ਕਰ ਸਕਦਾ, ਉਹ ਦਵਿੰਦਰ ਜੀ, ਰਾਹੁਲ ਜੀ, ਖਰਗੇ ਸਾਹਿਬ ਨੇ, ਉਹ ਅੰਤਿਮ ਜਿਹੜੀ ਚਿੱਠੀ ਤੇ ਦਸਤਖਤ ਕਰਕੇ ਆਉਂਦੇ ਹੈ, ਉਹ ਫਿਰ ਉਦੋਂ ਫੈਸਲਾ ਹੁੰਦਾ।
वड़िंग साहब, बीजेपी काफी एग्रेसिव नजर आ रही है। आपके सिटिंग एमपी बीजेपी में चले गए, आम आदमी पार्टी के सिटिंग एमपी चले गए, एमएलए चले गए। बीजेपी एक्सपेंड कर रही है अपना जो परिवार है, कुनबा है।
ਕੱਲ ਮੈਂ ਨਾਰਾ ਦਿੱਤਾ ਸੀ, कल कल मैंने कहा था कि नारा चार सौ पार का, लेकिन कैंडिडेट सारा ही उधार का, सारा कैंडिडेट उधार का है।
हिंदी।
तो अच्छी बात है, मैं तो चाहता हूं जिस प्रकार से टिप्पा टिप्पणी हो रही है, जो व्यक्ति पार्टी छोड़ के चले गए, आज इधर कल उधर, आप जरा नीचे पढ़िए लोग क्या लिख रहे हैं। मैं तो चाहता हूं कि जो जाना, जो उसने फेरबदल करनी है, ऐसे लोगों को कर लेना चाहिए। और इस बार जनता बहुत समझदार है, आप देख लेना फैसला क्या होगा। देश के अंदर ऐसे लोगों के लिए कोई जगह नहीं बचेगी जो रात को इधर अभी पार्टी की सदस्यता है और सुबह उठ के किसी पार्टी के में शामिल हो जाते हैं। हमने ऐसा कोई व्यक्ति नहीं शामिल करा। आपके सामने चौदह साल पार्टी दो हज़ार चौदह में रहे, सेवा करी, आ रहा है। हमारा ये भी नहीं है कि आते ही टिकट ले लो भैया। गोल्डी जी रहे दस साल, आज ज्वाइन किया इन्होंने, लेकिन पार्टी की सेवा अमरिंदर सिंह के साथ गए थे, इन्होंने कोई पार्टी इधर उधर तो किया नहीं। मेरे कहने का मतलब अच्छी बात है और इस प्रकार के लोगों का जनता मुंह तोड़ जवाब देगी और भाजपा को पता चल जाएगा कि पंजाब में क्या हालात।
ਪਰ ਵੜਿੰਗ ਸਾਹਿਬ, ਲੱਗਦਾ ਨਹੀਂ ਹੈਗਾ ਆਪਣੇ ਲੋਕਾਂ ਨੂੰ ਪ੍ਰਪੇਅਰ ਕਰਨਾ ਚਾਹੀਦਾ, ਉਹਨਾਂ ਨੂੰ ਭਰੋਸੇ 'ਚ ਲੈਣਾ ਚਾਹੀਦਾ, ਜਿਸ ਤਰ੍ਹਾਂ ਖਿਡਾਰੀ ਮੈਦਾਨ ਛੱਡ ਰਹੇ ਨੇ, ਲੋਕ ਸਭਾ ਇਲੈਕਸ਼ਨ ਤਾਂ ਬਿਲਕੁਲ ਸਾਹਮਣੇ ਨੇ।
ਨਹੀਂ ਨਹੀਂ, ਭਰੋਸੇ ਵਾਲੇ ਤੋਂ ਭਰੋਸੇ ਵਾਲੇ ਤਾਂ ਕੋਈ ਮੈਦਾਨ ਛੱਡ ਹੀ ਨਹੀਂ ਰਿਹਾ। ਆ ਭਰੋਸੇ ਵਾਲੇ ਬੈਠੇ ਆ ਸਾਰੇ, ਜਿਨ੍ਹਾਂ ਨੂੰ ਮਨ ਦੇ ਵਿੱਚ ਉਤਾਵਲਾਪਣ ਹੈ ਜਲਦੀ ਕੁਝ ਪਾਉਣ ਦਾ, ਰਾਤ ਨੂੰ ਚੀਫ ਮਿਨਿਸਟਰ ਬਣਦਾ, ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬਣਦਾ, ਰਾਤ ਨੂੰ ਹੀ ਐਮਐਲਏ ਬਣਦਾ। ਇਹ ਉਹ ਲੋਕ ਹੈ, ਇਹ ਉਹ ਲਾਲਚੀ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲਈਏ। ਅਦਰਵਾਈਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ, ਇਦੋਂ ਵੱਧ ਭਰੋਸਾ ਕੀ ਹੋ ਸਕਦਾ? ਅਸੀਂ ਉਹਨਾਂ ਨੂੰ ਸਭ ਕੁਝ ਦਿੱਤਾ, ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ, ਪਰ ਅਗਲੇ ਵਾਸਤੇ ਵੀ ਦੇਣ ਲਈ ਤਿਆਰ ਸਾਂ। ਇਹ ਧੋਖਾ ਕਹਿੰਦੇ ਨੇ ਇਹਨੂੰ, ਇਹਨੂੰ ਬਲੈਕਮੇਲਿੰਗ ਕਹਿੰਦੇ ਨੇ। ਔਰ ਅਗਰ ਛੱਡ ਕੇ ਜਾਣਾ ਹੁੰਦਾ ਹੈ, ਪੰਜਾਬੀ 'ਚ ਕਹਾਵਤ ਹੈ, ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ।
ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਜਦੋਂ ਜਾਂਦਾ, ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਢਾ ਕੇ ਜਿਹੜੇ ਲੋਕ ਚਲੇ ਜਾਂਦੇ ਆ। ਔਰ ਤੁਸੀਂ ਦੇਖ ਲਿਓ, ਜਿੰਨੇ ਲੋਕ ਇਹ ਪਾਰਟੀ ਇੱਧਰ ਉੱਧਰ ਸਵਿਚ ਕਰਕੇ ਚੁਣਾਵ ਲੜਨਗੇ, ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸੁਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ, ਉਹਨਾਂ ਵਾਸਤੇ ਸਾਡਾ ਆਹ ਸੁਨੇਹਾ ਹੈ ਕਿ ਤੁਸੀਂ ਇਹ ਤੁਹਾਨੂੰ ਚਾਰ ਜੂਨ ਨੂੰ ਪਤਾ ਲੱਗ ਜਾਏਗਾ।
ਦਵਿੰਦਰ ਜੀ, ਦਵਿੰਦਰ ਜੀ, ਲਿਸਟ ਕਦੋਂ ਤੱਕ ਆ ਜਾਏਗੀ?
ਵੜਿੰਗ ਸਾਹਿਬ, ਬਿਰਮੀ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਬੀਸੀ
ਲਿਸਟ ਕਦੋਂ ਤੱਕ ਆ ਜਾਏਗੀ? ਕਿਉਂਕਿ ਕੈਂਡੀਡੇਟ ਉਡੀਕ ਕਰ ਰਹੇ ਹੈ, ਦੋ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਹੀ ਬੈਠੇ ਹੋਏ ਉਡੀਕ ਕਰ ਰਹੇ ਹੈ ਕਿ
देखिए, हमारा अ, पंजाब के जो चुनाव है,
ਉਡੀਕ ਕਰ ਰਹੇ ਸੀ।
ਨਹੀਂ ਕਰ ਰਹੇ, ਨਹੀਂ ਕਰ ਰਹੇ।
पंजाब के जो हमारे पंजाब के चुनाव लास्ट फेज में है और जैसा आप जानते हैं, कांग्रेस में एक प्रोसीजर है, अभी राजा जी ने बताया कि स्क्रीनिंग कमेटी होती है, सी ई सी होती है। बहुत जल्द हम फाइनल स्क्रीनिंग कमेटी की मीटिंग करेंगे और एक कंफर्टेबल समय पर, एक पूरा समय जिसमें मिल सके, हम कैंपेन भी पूरा कर सकें और हमारे कैंडिडेट्स को पूरा समय भी मिल सके, वो सोच विचार करके ही हम जो टिकटें हैं वो फाइनल करेंगे।
ਸਿਟਿੰਗ ਐਮਪੀ ਦੀ ਟਿਕਟ ਕਨਫਰਮ ਹੈ?
मैं क्या कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एमपीज़ हैं उनको वहीं पे कंसिडर किया जाता है, लेकिन फाइनल मोहर निश्चित ही पार्टी के हाईकमान की लगती है, स्क्रीनिंग कमेटी की लगती है, जो हमारी सी ई सी है उसकी लगती है। तो ज़्यादा समय नहीं, बहुत जल्दी हमारे सभी कैंडिडेट मलकीत जी के साथ चुनाव लड़ने के लिए तैयार आएंगे।
ਦਵਿੰਦਰ ਜੀ, ਦਵਿੰਦਰ ਜੀ ਸਰ, ਜਿਸ ਤਰੀਕੇ ਨਾਲ ਬੀਸੀ ਕੈਟਾਗਰੀ ਦੇ ਜਿਹੜੇ ਨੇ ਕਾਫੀ ਅਹ, ਭਾਈਚਾਰੇ ਤੋਂ ਆਉਂਦੇ ਨੇ ਬਿਰਮੀ ਜੀ, ਤੇ ਬੀਸੀ ਕੈਟਾਗਰੀ ਦੀ ਜੇਕਰ ਵੋਟ ਦੀ ਗੱਲ ਕਰੀਏ ਤਾਂ ਇਹਨਾਂ ਦੇ ਹਲਕੇ ਤੋਂ ਬਹੁਤ ਜ਼ਿਆਦਾ ਹੈ।
ਮਨੀਸ਼ ਜੀ, ਮਨੀਸ਼ ਜੀ, ਲਗਾਤਾਰ ਤੁਹਾਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ।
ਸੋ ਹੁਣ ਜਦੋਂ ਦੁਬਾਰਾ ਤੋਂ ਤੁਹਾਨੂੰ ਜੁਆਇਨ ਕਰ ਗਏ ਨੇ ਤਾਂ ਹੁਣ ਕਿਸ ਤਰੀਕੇ ਦਾ ਪਾਰਟੀ ਦੇ ਵਿੱਚ ਜਿਹੜਾ ਮਾਨ ਸਨਮਾਨ ਮਿਲੇਗਾ? ਅਹ, ਫਿਲਹਾਲ ਜਿਹੜੀ ਟਿਕਟ ਦੀ ਗੱਲ ਕੀਤੀ ਜਾਵੇ ਜਾਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ, ਕਿਸ ਤਰੀਕੇ ਦਾ ਮਾਨ ਸਨਮਾਨ ਮਿਲ ਜਾ ਰਿਹਾ?
नहीं, अभी जैसा कि आप, मैं स्पष्ट कर देना चाहता हूं कि हमारी जो पार्टी है वो सभी धर्मों को और सभी जातियों को साथ लेकर चलने वाली पार्टी है। और ये खूबसूरती है कांग्रेस की कि हम अपने साथी का हाथ नहीं छोड़ते, उनका साथ नहीं छोड़ते और जिसकी जहां यूटिलिटी होती है उसको उचित सम्मान के साथ साथ उसको वो ड्यूटीज़ भी दी जाती हैं। बिरमी जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे काडर में और पूरे प्रदेश में जाएगा। इसलिए आ, आ, हम इनका पूरा यूटिलाइजेशन जो है पूरे स्टेट लेवल पर जरूर करेंगे।
ਮਨੀਸ਼ ਜੀ, ਤੁਹਾਨੂੰ ਲੈ ਕੇ ਸਵਾਲ ਬਾਰ-ਬਾਰ ਆ ਰਹੇ ਨੇ। ਹਰ ਰੋਜ਼ ਸੋਸ਼ਲ ਮੀਡੀਆ ਤੇ ਆਹੀ ਖਬਰਾਂ ਨੇ ਕਿ ਮਨੀਸ਼ ਤਿਵਾਰੀ ਬੀਜੇਪੀ 'ਚ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਸੀਟ ਵੀ ਚੇਂਜ ਕਰਨਾ ਚਾਹੁੰਦੇ ਹੋ, ਸ਼੍ਰੀ ਅਨੰਦਪੁਰ ਸਾਹਿਬ ਦੀ ਜਗ੍ਹਾ ਚੰਡੀਗੜ੍ਹ ਤੋਂ ਚੋਣ ਲੜਨ ਦੇ ਇੱਛੁਕ ਹੋ। ਸੱਚਾਈ ਕੀ ਹੈ ਸਰ?
Can you identify yourself, which uh, paper?
Yogesh Kapoor, Dainik Savera News.
ਇੱਦਾਂ ਹੈ ਕਿ ਮੈਨੂੰ ਵੀਹ ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ ਹੈਗੇ।
ਔਰ ਦੂਸਰਾ ਤੁਸੀਂ ਆ ਮੈਂ ਗੱਲ ਦੱਸਿਆ ਜੋ ਦਵਿੰਦਰ ਜੀ ਨੇ ਕਹੇ ਹੈ ਕਿ ਪਾਰਟੀ ਕੋਈ ਸੌਦਾ ਨਹੀਂ ਕਰਕੇ ਆਉਂਦੀ ਤੇ ਨਾ ਹੀ ਜਿਹੜਾ ਸਾਡੀ ਪਾਰਟੀ ਚ ਆਉਂਦਾ ਕੋਈ ਸੌਦਾ ਕਰਕੇ ਆਉਂਦਾ। ਇਹ ਬੀਜੇਪੀ ਚ ਹੁੰਦਾ ਕਿ ਆਓ, ਤੁਸੀਂ ਕਿਹਾ ਨਾ ਕਿ ਇਹਨਾਂ ਨੂੰ ਕਿੱਥੇ ਜ਼ਿੰਮੇਵਾਰੀ, ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ, ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ। ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆ ਜਾਓ ਤੇ ਸਵੇਰ। ਇਹ ਨਾ ਹੀ ਤਾਂ ਇਹ ਸੌਦਾ ਕਰਕੇ ਆਏ, ਨਾ ਹੀ ਪਾਰਟੀ ਇਸ ਪ੍ਰਕਾਰ ਦਾ ਕੋਈ ਸੌਦਾ ਕਰੇ।
ਤੁਹਾਡੀ ਪ੍ਰੈਸ ਕਾਨਫਰੰਸ ਸੋਸ਼ਲ ਮੀਡੀਆ ਤੇ ਸੁਨੀਲ ਜਾਖੜ ਹੀ ਦੇਖ ਰਹੇ, ਕੁਝ ਕਹਿਣਾ ਚਾਹੋਗੇ?
ਜਾਖੜ ਸਾਹਿਬ ਨੇ ਅੱਜ ਹੱਸ ਕੇ ਜੇ ਤੁਹਾਡੇ ਬਾਰੇ ਕੁਝ ਕਿਹਾ ਸੀਗਾ, ਜਦੋਂ ਪੁੱਛਿਆ ਗਿਆ ਵੀ ਮਨੀਸ਼ ਤਿਵਾੜੀ ਆ ਰਹੇ ਨੇ ਤਾਂ ਕਹਿੰਦੇ ਨੇ ਵੀ ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ।
ਆ
ਜਾਖੜ ਸਾਹਿਬ ਦੇਖ ਰਹੇ ਨੇ, ਉਹ ਕਹਿੰਦੇ।
ਮੈਂ ਕੋਈ ਸੁਨੀਲ ਜਾਖੜ ਥੋੜ੍ਹੀ ਹਾਂ।
ਸਾਹਿਬ, ਇੱਕ ਸਵਾਲ ਹੈ ਕਿ जैसे कुछ नाराज नेता आपको छोड़कर गए हैं, क्या आने वाले समय में वो नेता ना छोड़े, उसके लिए क्या कोई रणनीति है, क्या उनको मनाने के लिए?
अपना कोई नाराज नहीं होता भाई, हिंदी च ना, अपना कोई नाराज नहीं होता। जो नाराज है वो पराए हैं, वो लालची हैं। अपना कोई नाराज नहीं होता।
Thank you.